ਰਿਆਜ਼ ਦੱਸਦੇ ਹੁੰਦੇ ਸੀ ਨਾ, ਮੈਂ ਸਾ ਦੀ ਪ੍ਰੈਕਟਿਸ ਕਰਦਾ ਹੁੰਦਾ ਸੀਗਾ। ਤਾਂ ਕਹਿੰਦੇ ਉਹ ਦੱਸਦੇ ਹੁੰਦੇ ਸੀ ਵੀ ਹੁਣ ਤੂੰ ਸਾ ਦੀ ਪ੍ਰੈਕਟਿਸ ਕਰਦਾ ਘਰੇ ਜਾ, ਇਹੀ ਸਾ ਤੇਰਾ ਕੱਲ੍ਹ ਨੂੰ ਮੈਂ ਆ ਕੇ ਚੈੱਕ ਕਰਨਾ, ਤੂੰ ਕੋਈ ਸੁਰ ਨਹੀਂ ਲੈਣਾ, ਕੋਈ ਹਾਰਮੋਨੀਅਮ ਨਹੀਂ, ਕੋਈ ਤਾਨਪੁਰਾ ਨਹੀਂ ਤੇਰੇ ਕੰਨ 'ਚ ਵੱਜਣਾ ਚਾਹੀਦਾ। ਲਾਈਕ ਉਹ ਫਿਰ ਕਹਿੰਦਾ ਸਾਰਾ ਦਿਨ ਜੇ ਕਿਸੇ ਨਾਲ ਗੱਲ ਵੀ ਕਰਨੀ ਆ ਤਾਂ ਮੈਂ ਉਸੇ ਸਾ ਤੇ ਵੀ ਰਹਿ ਕੇ, ਜਿਵੇਂ ਹਾਂ ਬਾਈ ਕੀ ਹਾਲ ਹੈ, ਮੈਂ ਠੀਕ ਠਾਕ, ਐਂ ਜੇ ਐਂ ਗੱਲ ਕਰਨੀ ਹੈ ਨਾ, ਵੀ ਉਸੇ ਸਾ ਤੇ ਰਹਿਣਾ। ਜੇ ਕੋਈ ਹਾਰਨ ਸੁਣਨਾ, ਉਹਨੂੰ ਵੇਖਣਾ ਵੀ ਆ ਨੀ ਤੇ ਬੋਲਦਾ ਪਿਆ, ਜਿਵੇਂ ਜਾਂ ਮਾ ਤੇ ਬੋਲਦਾ ਪਿਆ, ਸਾ ਰੇ ਗਾ ਮਾ, ਮਾ ਮਾ ਗਾ ਰੇ ਸਾ, ਫਿਰ ਸਾ ਤੇ ਵਾਪਸ ਆ ਜਾਣਾ। ਤੇ ਅਗਲੇ ਦਿਨ ਆਉਂਦਿਆਂ ਆਉਂਦਿਆਂ ਕਹਿੰਦਾ ਸਾ ਵੀ ਓਬਵੀਅਸਲੀ ਆ ਵੀ ਉਹ ਹਿਲਦਾ ਹੈ ਨਾ ਬੰਦੇ ਦਾ। ਤਾਂ ਕਹਿੰਦਾ ਉਹਨਾਂ ਨੇ ਇਸ ਤਰੀਕੇ ਦੇ ਨਾਲ ਪੱਕਾ ਕਰਾਇਆ ਵੀ ਸਾਡੇ ਦਿਮਾਗ ਦੇ ਵਿੱਚ, ਸਬਕੌਂਸ਼ੀਅਸ ਦੇ ਮਾਈਂਡ ਦੇ ਵਿੱਚ ਹੀ ਉਹ ਬਹਿ ਗਿਆ ਵੀ ਸਾਡਾ ਸਾ ਕਿਹੜਾ ਆ। ਸਾ ਦਾ ਮਤਲਬ ਹੁੰਦਾ ਘਰ। ਜਿਵੇਂ ਹੁਣ ਸਾ ਰੇ ਗਾ ਸਾ, ਜੇ ਮੈਂ ਆਪਦੇ ਘਰ ਤੋਂ ਹੀ ਘਰੇ ਨਹੀਂ ਆਇਆ, ਭਟਕ ਗਿਆ, ਤੇ ਫਿਰ ਭਟਕ ਗਿਆ ਤਾਂ ਮੀਨਸ ਕੀ ਹੁੰਦਾ ਹੈ ਨਾ? ਜਿਵੇਂ ਸਾ ਰੇ ਗਾ ਸਾ, ਰੇ ਗਾ ਮਾ ਰੇ, ਗਾ ਮਾ ਪਾ ਗਾ। ਹੁਣ ਜਿਹੜੇ ਸੁਰ ਤੋਂ ਮੈਂ ਸ਼ੁਰੂ ਕਰਦਾ ਪਿਆ, ਉਹ ਮੇਰਾ ਘਰ ਬਣ ਜਾਂਦਾ। ਉਸੇ ਦੇ।